ਉਮੀਦ ਕਰਦੀ ਹਾਂ ਤੁਸੀਂ ਹਮੇਸ਼ਾ ਦੀ ਤਰ੍ਹਾਂ ਆਪਣਾ ਸੰਡੇ ਇੰਜੋਏ ਕਰ ਰਹੇ ਹੋਵੋਗੇ। ਕਰਨਾ ਵੀ ਚਾਹੀਦਾ, ਜੋ ਕਿ ਮੈਂ ਹਰ ਵਾਰ ਕਹਿੰਦੀ ਹਾਂ। ਮੈਂ ਛੁੱਟੀ ਤੇ ਸੀ, ਵਾਪਸ ਬੈਕ ਟੂ ਪਵੇਲੀਅਨ ਆਪਣੇ ਆਫਿਸ ਵਿੱਚ। ਕੱਲ ਰਾਤੀ ਲੇਟ ਨਾਈਟ ਚੰਡੀਗੜ੍ਹ ਪਹੁੰਚੀ ਹਾਂ ਤੇ ਐਜ਼ ਡਿਸਾਈਡਡ ਸੀ ਕਿ ਸਵੇਰੇ ਆਫਿਸ ਜੁਆਇਨ ਕਰਨਾ ਹੈ, ਸੰਡੇ ਵੇ ਕੰਮ ਕਰਨਾ ਹੈ, ਬਹੁਤ ਸਾਰਾ ਕੰਮ ਪੈਂਡਿੰਗ ਪਿਆ ਹੋਇਆ ਹੈ। ਇੱਕ ਸਭ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਕਰਨੀ ਹੈ, ਮੇਰਾ ਜਿਹੜਾ ਆਫੀਸ਼ੀਅਲ WhatsApp number ਹੈ, 9000 WhatsApp ਆਏ ਪਏ ਨੇ। ਤੁਹਾਨੂੰ ਵੀ ਪਤਾ ਕਿੰਨਾ ਔਖਾ ਹੋਏਗਾ ਇਹਨਾਂ ਨੂੰ ਪੜ੍ਹਨਾ, ਜਿਹਦੇ ਚੋਂ ਮੈਕਸਿਮਮ ਮੈਸੇਜ ਨੇ ਜਿਹੜੇ ਹਾਈ ਹੈਲੋ, ਹਾਈ ਹੈਲੋ। ਮੈਂ ਤੁਹਾਡੇ ਪਿਆਰ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਮੈਸੇਜ, ਆਪਣੀ ਬੈਸਟ ਵਿਸ਼ਿਜ਼ ਭੇਜਦੇ ਹੋ, ਪਰ ਮੇਰਾ ਇਹ ਮੰਨਣਾ ਕਿਤੇ ਨਾ ਕਿਤੇ, ਸੌਰੀ, ਇੱਕ ਮੈਸੇਜ ਦੇ ਪਿੱਛੇ ਕਿਸੇ ਨਾ ਕਿਸੇ ਜ਼ਰੂਰਤਮੰਦ ਦੀ ਕੰਪਲੇਂਟ ਪਿੱਛੇ ਜਾ ਰਹੀ ਹੈ, ਕਿਸੇ ਜ਼ਰੂਰਤਮੰਦ ਦੀ ਨੀਡ ਪਿੱਛੇ ਜਾ ਰਹੀ ਹੈ। ਮੇਰੀ ਬੜੀ ਹੰਬਲ ਰਿਕੁਐਸਟ ਹੈ। ਉਸੇ ਤਰ੍ਹਾਂ ਹੀ ਅੱਜ ਮੇਰੇ ਪ੍ਰਾਈਵੇਟ ਸੈਕਟਰੀ ਨੇ ਮੈਨੂੰ ਦੱਸਿਆ ਹੈ ਕਿ ਮੇਲ ਵਿੱਚ ਵੀ ਬਹੁਤ ਸਾਰੀਆਂ ਮੇਲ ਹਾਈ ਹੈਲੋ ਵਾਲੀਆਂ ਆਈਆਂ ਹੋਈਆਂ ਨੇ। ਸਾਡੀਆਂ ਦੋਨੋਂ ਮੇਲ ਇਸ ਟਾਈਮ ਬਲੌਕ ਹੋਈਆਂ ਪਈਆਂ ਨੇ, ਲੋਕੀ ਮੈਸੇਜ ਕਰ ਰਹੇ ਨੇ, ਮੇਲ ਨਹੀਂ ਰਿਸੀਵ ਹੋ ਰਹੀ। ਤੇ ਪਲੀਜ਼ ਮੇਰੀ ਬੜੀ ਤੁਹਾਨੂੰ ਹੰਬਲ ਰਿਕੁਐਸਟ ਹੈ, ਮੈਂ ਤੁਹਾਡੀ ਸ਼ੁਭ ਕਾਮਨਾਵਾਂ, ਮੈਂ ਆਪਣਾ ਕਰਮ ਕਰ ਰਹੀ ਹਾਂ, ਜਿਹੜੀ ਮੇਰੀ ਦੁਆ ਹੈ ਉਹ ਤੁਸੀਂ ਸਭ ਲੋਕ ਹੋ ਜਿਹੜੇ ਮੇਰੇ ਨਾਲ ਸੋਸ਼ਲ ਮੀਡੀਆ ਤੇ ਕਿਸੇ ਵੀ ਚੀਜ਼ ਨੂੰ ਲੈ ਕੇ ਅਵੇਅਰਨੈਸ ਲਈ ਆਨੀ ਹਾਂ, ਤੁਸੀਂ ਜੁੜੇ ਹੁੰਦੇ ਹੋ, ਤੁਸੀਂ ਉਹਨੂੰ ਅੱਗੇ ਲੈ ਕੇ ਜਾਂਦੇ ਹੋ ਤੇ ਮੈਂ ਉਹਦੇ ਲਈ ਤੁਹਾਡੇ ਉਸ ਇੰਨੇ ਸਾਰੇ ਪਿਆਰ ਲਈ ਸ਼ੁਕਰੀਆ ਬੋਲਦੀ ਹਾਂ। ਹੁਣ ਅੱਜ ਮੈਂ ਬਹੁਤ ਹੀ ਦੋ ਸੈਂਸਿਟਿਵ ਮੁੱਦੇ ਤੇ ਤੁਹਾਡੇ ਸਭ ਦੇ ਨਾਲ ਰੂਬਰੂ ਹੋਣ ਆਈ ਹਾਂ। ਇੱਕ ਬਜ਼ੁਰਗਾਂ ਦਾ, ਪਿੱਛੇ ਇੱਕ ਹੋਰ ਮੈਟਰ ਮਾਤਾ ਜੀ ਦਾ ਸੋਸ਼ਲ ਮੀਡੀਆ ਨੇ ਵਾਇਰਲ ਕੀਤਾ, ਵੀਡੀਓ ਵਾਇਰਲ ਕੀਤਾ। ਮਕਸਦ ਸੋਸ਼ਲ ਮੀਡੀਆ ਦਾ ਇਹੋ ਹੁੰਦਾ, ਅਵੇਅਰਨੈਸ, ਅਵੇਅਰਨੈਸ, ਅਵੇਅਰਨੈਸ। ਆਪਾਂ ਵੀ, ਕਿਉਂਕਿ ਮੇਰੀ ਪੂਰੀ ਟੀਮ ਸੋਸ਼ਲ ਮੀਡੀਆ ਨੂੰ, ਸਾਡੀ ਅੱਜਕੱਲ ਮੀਡੀਆ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ, ਪਰ ਇੱਕ ਅਪੀਲ ਵੀ ਹੈ ਉਹਦੇ ਨਾਲ, ਤੁਸੀਂ ਬਜ਼ੁਰਗਾਂ ਦੇ ਵੀਡੀਓ ਵਾਇਰਲ ਕਰਦੇ ਹੋ, ਸਮਾਜ ਦਾ ਉਹ ਰੂਪ ਸਾਡੀ ਜਨਰੇਸ਼ਨ ਨੂੰ ਦਿਖਾਉਣ ਵਾਸਤੇ, ਉਹਦੇ ਨਾਲ ਨਾਲ ਜਿਹੜੇ ਇਹਦੇ ਪਿੱਛੇ ਰੂਟ ਕਾਜ਼ ਹੈ ਔਰ ਜਿਹੜੇ ਉਹਨਾਂ ਦੀ ਫੈਮਿਲੀ ਮੈਂਬਰਸ ਜੁੜੇ ਹੋਏ ਨੇ, ਉਹਨਾਂ ਦਾ ਵੀ ਇੱਕ ਰੂਪ ਸਮਾਜ ਨੂੰ ਦਿਖਾਓ, ਜਿਹਦੇ ਨਾਲ ਥੋੜਾ ਤੇ ਮਹਿਸੂਸ ਹੋਏ। ਤੇ ਬਹੁਤ ਸਾਰੇ, ਦੇਖੋ, ਹਰ ਜਗ੍ਹਾ ਮੈਂ ਵੀ ਨਹੀਂ ਪਹੁੰਚ ਸਕਦੀ। ਇਸ ਕੁਝ ਜਿੱਥੇ ਪ੍ਰਾਪਰਟੀ ਦੇ ਮੈਟਰ ਨੇ, ਉਹ ਸਿਵਲ ਕੋਰਟ ਦੇ ਮੈਟਰ ਨੇ, ਉੱਥੇ ਕਮਿਸ਼ਨ ਲਈ, ਕਮਿਸ਼ਨ ਰਸਤਾ ਬਣਾ ਸਕਦਾ ਹੈ, ਰਸਤਾ ਦਿਖਾ ਸਕਦਾ ਹੈ, ਪਰ ਕਿਤੇ ਨਾ ਕਿਤੇ ਕੋਰਟਾਂ 'ਚ ਮੈਟਰ ਲੰਬੇ ਪੈ ਜਾਂਦੇ ਨੇ। ਦੂਸਰਾ, ਔਰਤ ਹੀ ਔਰਤ ਨਾਲ ਜਦ ਤੱਕ ਪਿਆਰ ਨਹੀਂ ਕਰੇਗੀ, ਔਰਤ ਹੀ ਔਰਤ ਦਾ ਸਨਮਾਨ ਨਹੀਂ ਕਰੇਗੀ, ਇਹ ਮਸਲੇ ਵੱਧਦੇ ਜਾਣਗੇ। ਜਿਹੜਾ ਮਰਦ ਹੈ ਉਹ ਇਹਨਾਂ ਚੱਕਰਾਂ 'ਚ ਪਿਸਦਾ ਜਾਏਗਾ, ਜਿਹਦੀ ਇਮੋਸ਼ਨਸ ਨੂੰ ਕੋਈ ਸਮਝ ਹੀ ਨਹੀਂ ਪਾਉਂਦਾ। ਕਿਤੇ ਨਾ ਕਿਤੇ ਜੇ ਮੇਰੀ ਉਮਰ ਦੇ ਪੇਰੈਂਟਸ ਆਪਣੇ ਆਪਣੇ ਬਜ਼ੁਰਗਾਂ ਦੇ ਨਾਲ ਮਿਸਬਿਹੇਵ ਕਰ ਰਹੇ ਹੋਣਗੇ, ਉਹਨਾਂ ਦੀ ਜਿਹੜੀ ਅੱਗੇ ਸਾਡੇ ਬੱਚੇ ਨੇ, ਜਨਰੇਸ਼ਨ ਹੈ, ਆਪਣੇ ਪੇਰੈਂਟਸ ਨੂੰ ਦੇਖ ਰਹੀ ਹੋਏਗੀ ਤੇ ਕਰਮਾਂ ਦਾ ਫਲ ਕਿਤੇ ਨਾ ਕਿਤੇ ਰਿਟਰਨ ਹੋ ਕੇ ਆਂਦਾ ਹੈ। ਪੇਰੈਂਟਸ ਨੂੰ ਵੀ, ਆਪਣੇ ਬਜ਼ੁਰਗਾਂ ਨੂੰ ਵੀ ਇੱਕ ਮੈਸੇਜ ਦਾਂਗੀ, ਤੁਸੀਂ ਆਪਣੀ ਨੂੰਹਾਂ 'ਚ, ਆਪਣੇ ਪੁੱਤਰਾਂ 'ਚ ਸਮੇਂ ਦੇ ਨਾਲ ਤੁਸੀਂ ਪਾਰਸ਼ਲ ਹੋ ਜਾਂਦੇ ਹੋ ਜਦੋਂ ਇਹ ਹਾਲਾਤ ਬਣਨ ਲੱਗ ਜਾਂਦੇ ਨੇ। ਐਟਲੀਸਟ ਆਪਣੇ ਆਪ ਨਾਲ ਪਿਆਰ ਕਰੋ, ਇਹ ਹਾਲਾਤ ਨਾ ਬਣਨ ਦਿਓ ਕਿ ਸਾਨੂੰ, ਤੁਸੀਂ ਆਪਣੇ ਆਪ ਨਾਲ ਹੀ, ਆਪਣੇ ਹੱਕਾਂ ਲਈ ਪ੍ਰਤੀ ਨਹੀਂ ਸਚੇਤ ਹੈਗੇ। ਜਿਹੜਾ ਬਾਕੀ ਹੋਰ ਬਜ਼ੁਰਗਾਂ ਦੀਆਂ ਫਿਰ ਵੀ ਜੈਨੂਅਨ ਪ੍ਰੋਬਲਮਸ ਹੈਗੀਆਂ ਨੇ, ਲੋਕਲ ਐਡਮਿਨਿਸਟ੍ਰੇਸ਼ਨ ਦੇ ਅੰਡਰ ਡਿਪਟੀ ਕਮਿਸ਼ਨਰ ਨੂੰ ਤੁਸੀਂ ਮਿਲ ਸਕਦੇ ਹੋ। ਕਿਤੇ ਤੁਹਾਨੂੰ ਪ੍ਰੋਬਲਮ ਆਂਦੀ ਹੈ, ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਮੀਡੀਆ ਤੱਕ ਪਹੁੰਚੋ, ਮੀਡੀਆ ਮੇਰੇ ਤੱਕ ਲੈ ਕੇ ਆਂਦੀ ਹੈ। ਕਈ ਵਾਰੀ ਸਾਨੂੰ ਸਮਾਜ ਵਿੱਚ, ਪੰਜਾਬ ਵਿੱਚ ਪਤਾ ਨਹੀਂ ਲੱਗ ਪਾਉਂਦਾ ਕਿਹੜੇ ਜ਼ਿਲ੍ਹੇ 'ਚ ਕੀ ਕੀ ਹੋ ਰਿਹਾ। ਉਮੀਦ ਕਰਦੀ ਹਾਂ ਮੇਰੀ ਇਸ ਅਪੀਲ ਤੇ ਸਾਰੇ ਸਾਡੇ ਜਿੰਨੇ ਯੰਗਸਟਰ ਨੇ ਗੌਰ ਕਰਨਗੇ, ਆਪਣੇ ਬਜ਼ੁਰਗਾਂ ਦਾ ਸਨਮਾਨ ਕਰਨਗੇ, ਪਰਿਵਾਰਾਂ ਨਾਲ ਪਿਆਰ ਕਰੋ। ਇਹ ਤੁਹਾਡਾ ਕਰਮ ਹੈ। ਜੇ ਤੁਸੀਂ ਮੰਦਿਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਕਿਸੇ ਵੀ ਧਾਰਮਿਕ ਸਥਲ ਤੇ ਜਾਂਦੇ ਹੋ, ਕਿਸੇ ਵੀ ਗੁਰੂ ਨੂੰ ਮੰਨਦੇ ਹੋ, ਕਿਸੇ ਵੀ ਰੱਬ ਨੂੰ ਮੰਨਦੇ ਹੋ, ਉਹ ਇਹੋ ਹੀ ਸਿਖਾਉਂਦੇ ਨੇ ਕਿ ਕਰਮ ਕਰ, ਕਰਮ ਕਰ। ਤੇ ਸਾਡਾ ਕਰਮ ਇਹੋ ਹੀ ਹੈ ਕਿ ਜਿਹੜੇ ਸਾਨੂੰ ਇਸ ਦੁਨੀਆ 'ਚ ਲੈ ਕੇ ਆਏ ਨੇ, ਆਪਾਂ ਆਪਣੇ ਪੇਰੈਂਟਸ ਦਾ ਸਨਮਾਨ ਕਰੀਏ। ਏਜ ਦੇ ਨਾਲ ਪੇਰੈਂਟਸ ਜਿੱਦੀ ਬਣ ਜਾਂਦੇ ਨੇ, ਬੱਚਿਆਂ ਵਾਂਗੂ ਜਿੱਦ ਕਰਨ ਲੱਗ ਜਾਂਦੇ ਨੇ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਜਿਹੜੇ ਘਰ ਦੇ ਦੋ ਮੇਲ ਤੇ ਫੀਮੇਲ ਜਿਹੜੇ ਮੇਨ, ਉਹਨਾਂ ਦੀ ਪੂਰੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਚੀਜ਼ਾਂ ਨੂੰ ਬੈਲੈਂਸ ਕਰੀਏ। ਉਸੇ ਤਰ੍ਹਾਂ ਬੇਟੀਆਂ ਨੂੰ ਵੀ ਕਹਾਂਗੀ ਕਿ ਤੁਸੀਂ ਪਰਾਏ ਘਰ ਜਾ ਕੇ ਇੱਕ ਅਗਲੇ ਘਰ ਦੀ ਦੁਨੀਆ ਨੂੰ ਸਜਾ ਰਹੀਆਂ ਹੋ, ਤੇ ਆਪਣੇ ਭਰਾਵਾਂ ਦਾ ਘਰ, ਆਪਣੇ ਪੇਰੈਂਟਸ ਦੇ ਨਾਲ ਸਭ ਕੁਝ ਬੈਲੈਂਸ ਕਰਕੇ। ਮੇਰੀ ਅੱਜਕੱਲ ਬੱਚੀਆਂ ਬਹੁਤ ਸਮਝਦਾਰ ਹੋ ਗਈਆਂ ਨੇ, ਰੱਖੋ ਆਪਣੇ ਪੇਰੈਂਟਸ ਨੂੰ ਵੀ, ਜਿੱਥੇ ਪੇਰੈਂਟਸ ਗਲਤ ਨੇ ਪੇਰੈਂਟਸ ਨੂੰ ਟੋਕੋ, ਜਿੱਥੇ ਤੁਹਾਡੇ ਭਰਾ ਭਰਜਾਈ ਗਲਤ ਨੇ ਉਹਨਾਂ ਨੂੰ ਟੋਕੋ, ਜਿੱਥੇ ਭੈਣਾਂ ਗਲਤ ਕਰ ਰਹੀਆਂ ਨੇ ਭਰਾ ਬੈਲੈਂਸ ਕਰਕੇ ਰੱਖਣ। ਤੇ ਇਹ ਛੋਟੀ ਛੋਟੀ ਚੀਜ਼ਾਂ ਕਰਨ ਨਾਲ ਜੋ ਵੀ ਅਲਟੀਮੇਟਲੀ ਪੇਰੈਂਟਸ ਨੇ ਛੋੜ ਕੇ ਜਾਣਾ, ਉਹ ਸਾਡੀ ਆਉਣ ਵਾਲੀ ਜਨਰੇਸ਼ਨ ਬੱਚਿਆਂ ਦਾ ਹੀ ਹੈ। ਸਿਰਫ ਜ਼ਰੂਰਤ ਹੈ ਪਿਆਰ ਦੇਣ ਦੀ ਤੇ ਸਨਮਾਨ ਦੇਣ ਦੀ। ਉਮੀਦ ਕਰਦੀ ਹਾਂ ਮੇਰੀ ਇਸ ਅਪੀਲ ਤੇ ਮੀਡੀਆ ਵੀ ਗੌਰ ਕਰੇਗੀ, ਤੁਸੀਂ ਸਾਰੇ ਗੌਰ ਕਰੋਗੇ। ਤੇ ਦੂਸਰਾ ਇੱਕ ਬੜਾ ਹੀ ਸੰਜੀਦਾ ਮੁੱਦਾ, ਜਦੋਂ 2018 ਵਿੱਚ ਮੈਂ ਵੂਮਨ ਕਮਿਸ਼ਨ ਜੁਆਇਨ ਕੀਤਾ ਸੀ, 6 ਮਹੀਨੇ ਤੇ ਸਿਸਟਮ ਨੂੰ ਸਮਝਣ ਵਿੱਚ ਲੱਗ ਜਾਂਦੇ ਨੇ, ਤੁਸੀਂ ਇਸ ਚੀਜ਼ ਨੂੰ ਸਮਝਦੇ ਹੋਵੋਗੇ, ਉਹ ਵੀ ਕਮਿਸ਼ਨ ਜਿਹੋ ਜਿਹਾ ਪਾਰਟ। ਉਸ ਤੋਂ ਬਾਅਦ ਮੇਰੇ ਕੋਲ NRI ਲੜਕੀਆਂ ਦੇ ਬਹੁਤ ਸਾਰੇ ਗਰੁੱਪਸ ਆਏ। ਮੈਨੂੰ ਬਹੁਤ ਹੀ ਉਦੋਂ ਇਹ ਮੇਰੇ ਦਿਲ ਨੂੰ ਤੋੜ ਕੇ ਗਿਆ। ਐਮਫਿਲ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਬਹੁਤ ਹਾਈ ਕੁਆਲੀਫਾਈਡ ਲੜਕੀਆਂ ਜਿਹੜੇ ਮੁੰਡਿਆਂ ਦੁਆਰਾ ਛੱਡ ਦਿੱਤੀਆਂ ਗਈਆਂ। ਜੋ ਮੈਨੂੰ ਰਿਪੋਰਟਸ ਮਿਲੀਆਂ, 30,000 ਤੋਂ ਅਬਵ ਲੜਕੀਆਂ ਇੱਥੇ ਇਸ ਟਾਈਮ, ਜੋ ਕਿ ਬਹੁਤ ਸਾਲੋਂ ਬਰ ਸਾਲੋਂ ਇਹ ਲੜਕੀਆਂ ਬੈਠੀਆਂ ਹੋਈਆਂ ਨੇ, ਮੁੰਡੇ ਫਰਾਡ ਕਰਕੇ ਭੱਜ ਗਏ। ਮੈਂ ਮਸਲਾ ਲੈ ਕੇ ਆਪਣੀ ਸਟੇਟ ਦੇ ਮੁਖੀ ਨੂੰ ਵੀ ਮਿਲੀ, ਉਹਨਾਂ ਨੇ ਵੀ ਮੈਨੂੰ ਪੂਰਾ ਆਸ਼ਵਾਸਨ ਦਿੱਤਾ, ਪਰ ਜਿਹੜੇ ਕੁਝ ਕਾਨੂੰਨ ਬਣਨ ਵਾਲੇ ਸੀ, ਉਹ ਭਾਰਤ ਸਰਕਾਰ ਦੇ ਅੰਡਰ ਸੀ। ਉਨ ਦਿਨੋਂ ਸੁਸ਼ਮਾ ਸਵਰਾਜ ਜੀ ਵਿਦੇਸ਼ ਮੰਤਰੀ ਸਨ। ਮੇਰੀ ਉਹ ਬਹੁਤ ਅੱਛੇ ਫਰੈਂਡ ਵੀ ਸਨ। ਮੈਂ ਅੱਜ ਤੱਕ ਉਹਨਾਂ ਦੀ ਬਹੁਤ ਰਿਸਪੈਕਟ ਕਰਨੀ ਆ। ਮੇਰੇ ਬਹੁਤ ਸਾਲਾਂ ਦੀ ਉਹਨਾਂ ਨਾਲ ਦੋਸਤੀ ਸੀ। ਮੈਂ ਮਿਲਣ ਗਈ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਗਲੇ ਲਗਾਇਆ ਔਰ ਇੱਕ ਆਸ਼ਵਾਸਨ ਦਿੱਤਾ ਕਿ ਜ਼ਰੂਰ ਇਹਦੇ ਤੇ ਕੁਝ ਆਪਾਂ ਕੜੇ ਨਿਯਮ ਬਣਾਵਾਂਗੇ, ਕੜੇ ਕਾਨੂੰਨ ਬਣਾਵਾਂਗੇ। ਪਰ ਸਮੇਂ ਦੀ ਗਤੀ ਨੂੰ ਕੋਈ ਨਹੀਂ ਟਾਲ ਸਕਿਆ। ਸ਼ਾਇਦ ਥੋੜੇ ਸਮੇਂ ਬਾਅਦ ਹੀ ਉਹ ਇਸ ਦੁਨੀਆ 'ਚ ਨਹੀਂ ਰਹੇ, ਕਿਉਂਕਿ ਇਹ ਇੱਕ ਲੈਂਥੀ ਪ੍ਰੋਸੈਸ ਸੀ। ਲਾਅ ਮਿਨਿਸਟਰ, ਪ੍ਰਧਾਨ ਮੰਤਰੀ, ਹੋਮ ਮਿਨਿਸਟਰੀ ਨੂੰ ਲੈ ਕੇ ਨਾਲ ਕਾਨੂੰਨ ਬਣਨੇ ਸੀ। ਇਹਦੇ ਤੇ ਬਹੁਤ ਸਾਰੇ ਕੰਮ ਦੀ ਜ਼ਰੂਰਤ ਸੀ। ਚਲੋ, ਟਾਈਮ ਟੂ ਟਾਈਮ ਮੇਰਾ ਇੱਕ ਇਹਦੇ ਤੇ ਮਿਸ਼ਨ ਵੀ ਚੱਲ ਰਿਹਾ ਹੈ, ਕਿਉਂਕਿ ਜਿਹੜੀ ਸਾਡੀ NRI ਕੁੜੀਆਂ ਨੇ, ਬਹੁਤ ਦੁਖੀ ਨੇ, ਬੱਚੀਆਂ ਲਾਈਫ ਵਿੱਚ ਮੂਵ ਨਹੀਂ ਕਰ ਪਾ ਰਹੀਆਂ, ਨਾ ਉਹਨਾਂ ਨੂੰ ਡਾਈਵੋਰਸ ਮਿਲ ਰਿਹਾ ਹੈ, ਅਲਟੀਮੇਟਲੀ ਹਰਾਸਮੈਂਟ ਹੋ ਰਹੀ ਹੈ। ਉਹਨਾਂ ਬੱਚੀਆਂ ਨੂੰ ਲੈ ਕੇ ਮੇਰੇ ਦਿਲ ਵਿੱਚ ਇੱਕ ਦਰਦ ਹੈ, ਪਰ ਮੈਂ ਆਪਣੇ ਸਮਾਜ ਦੇ ਯੂਥ ਲਈ ਜਦ ਤੱਕ ਇਸ ਚੇਅਰ ਤੇ ਬੈਠੀ ਹਾਂ, ਮੈਂ ਆਪਣੇ ਯੂਥ ਲਈ ਕੰਮ ਕਰਦੀ ਰਹਾਂਗੀ। ਹੋਰ ਤੁਹਾਨੂੰ ਆਪਣੀ NRI ਬੱਚੀਆਂ ਦੀ ਆਉਣ ਵਾਲੇ ਸਮੇਂ 'ਚ ਇੱਕ ਇਹੋ ਜਿਹੀ ਤਸਵੀਰ ਦਿਖਾਵਾਂਗੀ ਕਿ ਸ਼ਾਇਦ ਮੇਰਾ ਪੰਜਾਬ ਬਾਹਰ ਬੱਚਿਆਂ ਦੇ ਵਿਆਹ ਕਰਨ ਤੋਂ ਪਹਿਲਾਂ ਇੱਕ ਸੋਚ ਜ਼ਰੂਰ ਸੋਚੇਗਾ। ਉਹ ਤਸਵੀਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦਿਖਾਵਾਂਗੀ। ਦੂਸਰਾ, ਸੋਸ਼ਲ ਮੀਡੀਆ ਤੇ ਹੁਣ ਇੱਕ ਵੀਡੀਓ ਵਾਇਰਲ ਹੋਇਆ, ਦੇਖਿਆ। ਮੇਰੇ ਕੋਲ ਵੀ ਬਹੁਤ ਸਾਰੀਆਂ ਕੰਪਲੇਂਟਸ ਆ ਗਈਆਂ ਨੇ ਕਿ ਲੜਕੀਆਂ ਨੇ ਫਰਾਡ ਕੀਤਾ। ਇੱਕ ਬਰਨਾਲੇ 'ਚ ਇੱਕ ਬੱਚੇ ਨੇ ਸੁਸਾਈਡ ਕਰ ਲਿਆ। ਦੇਖੋ, ਕਾਨੂੰਨ ਤੋਂ ਉੱਪਰ ਕੁਝ ਵੀ ਨਹੀਂ ਹੈਗਾ ਇਸ ਦੁਨੀਆ 'ਚ। ਮੈਂ ਕੱਲ 2:30 ਵਜੇ ਬਰਨਾਲਾ ਉਸ ਬੱਚੇ ਦੀ ਮਦਰ ਨੂੰ ਮਿਲਣ ਜਾਵਾਂਗੀ ਜਿਨਨੇ ਸੁਸਾਈਡ ਕੀਤਾ ਹੈ। ਔਰ ਇਸ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਹੋਏਗੀ, ਕਿਉਂਕਿ ਮੇਰੇ ਕੋਲ ਵੀ ਬਹੁਤ ਸਾਰੀਆਂ ਕੰਪਲੇਂਟਸ ਆ ਗਈਆਂ ਨੇ ਕਿ ਲੜਕੀਆਂ ਨੇ ਜਿਨ੍ਹਾਂ ਨੇ ਆਈਲੈਟਸ ਕੀਤਾ ਹੋਇਆ ਸੀ ਕਲੀਅਰ, ਪੇਰੈਂਟਸ ਨੇ ਇੱਧਰ ਰਿਸ਼ਤੇ ਕੀਤੇ, ਉੱਧਰ ਜਾ ਕੇ ਫੋਨ ਨਹੀਂ ਚੁੱਕ ਰਹੀਆਂ, ਮੈਸੇਜ ਦਾ ਜਵਾਬ ਨਹੀਂ ਦੇ ਰਹੀਆਂ। ਪੇਰੈਂਟਸ ਦੀ ਸ਼ਿਕਾਇਤ ਸੀ, ਮੁੰਡਿਆਂ ਦੀ ਸ਼ਿਕਾਇਤ ਹੈ ਸਾਡੇ ਨਾਲ ਚੀਟ ਕੀਤਾ। ਰਹੀ ਬਰਨਾਲੇ ਵਾਲੇ ਕੇਸ ਵਿੱਚ, ਜੇ ਇਸ ਕੇਸ ਦੀ ਮੈਂ ਪੂਰੀ ਇਨਵੈਸਟੀਗੇਸ਼ਨ ਕਰਵਾਵਾਂਗੀ, ਹੁਣ ਮੇਰਾ ਸਪੈਸ਼ਲ ਧਿਆਨ ਰਹੇਗਾ, ਕਿਉਂਕਿ ਜੇ ਇਹ ਹੁਣ ਕੁਝ ਨੰਬਰ ਸੀ ਨੇ, ਇਹਨਾਂ ਨੂੰ ਮੈਂ ਹਜ਼ਾਰਾਂ ਔਰ ਸੌਵਾਂ ਵਿੱਚ ਬਿਲਕੁਲ ਬਦਲਣ ਨਹੀਂ ਦਾਂਗੀ। ਇਹਦੇ ਤੇ ਆਪਾਂ ਪਕੜ ਬਣਾ ਕੇ ਰਹਾਂਗੇ। ਮੇਰਾ ਯੂਥ ਪੰਜਾਬ ਦਾ ਮੈਂ ਇਸ ਤਰ੍ਹਾਂ ਰੁਲਣ ਨਹੀਂ ਦਾਂਗੀ ਜਦ ਤੱਕ ਮੈਂ ਇਸ ਚੇਅਰ ਤੇ ਬੈਠੀ ਹਾਂ। ਹੋਰ ਇਸ ਇਨਵੈਸਟੀਗੇਸ਼ਨ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਤੇ ਖਿਲਾਫ ਕੜੀ ਕਾਰਵਾਈ ਹੋਏਗੀ। ਇਹ ਮੇਰਾ ਵਾਅਦਾ ਹੈ ਪੰਜਾਬ ਦੇ ਯੂਥ ਨੂੰ। ਔਰ ਮੈਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਮਾਨਨੀਯ ਪ੍ਰਾਈਮ ਮਿਨਿਸਟਰ ਨਾਲ ਵੀ ਜ਼ਰੂਰ ਗੱਲ ਕਰਾਂਗੀ ਇਸ ਬਾਰੇ ਵਿੱਚ। ਕੈਨੇਡਾ ਦੇ ਕੀ, ਹੋਰ ਵੀ ਕੰਟਰੀਜ਼ ਦੇ ਪ੍ਰਾਈਮ ਮਿਨਿਸਟਰਸ ਨਾਲ ਗੱਲ ਕਰਾਂਗੀ। ਜਿੱਥੇ ਸਾਡਾ ਯੂਥ ਹੈ, ਜਿੱਥੇ ਸਾਡੇ ਬੱਚੇ ਜ਼ਿਆਦਾ ਜਾ ਰਹੇ ਨੇ, ਉਸ ਕੰਟਰੀ ਦਾ ਰੈਵਨਿਊ ਜਨਰੇਟ ਕਰ ਰਹੇ ਨੇ, ਉੱਥੇ ਸਾਡੇ ਬੱਚਿਆਂ ਨਾਲ ਕੋਈ ਹਰਾਸਮੈਂਟ ਨਹੀਂ ਹੋਏਗੀ। ਕਾਨੂੰਨ ਸਭ ਲਈ ਬਰਾਬਰ ਹੈ। ਜਦ ਤੱਕ ਆਪਾਂ ਇਕੁਐਲਿਟੀ ਕਾਨੂੰਨ ਵਿੱਚ ਨਹੀਂ ਲਿਆਵਾਂਗੇ, ਚਾਹੇ ਲੜਕੀ ਹੋਏ ਚਾਹੇ ਲੜਕਾ ਹੋਏ, ਤੇ ਇਹ ਪੰਜਾਬ ਕੀ ਪੂਰੇ ਭਾਰਤ ਦਾ ਸੁਧਾਰ ਨਹੀਂ ਹੋ ਸਕਦਾ। ਤੇ ਮੈਂ ਤੁਹਾਨੂੰ ਆਸ਼ਵਾਸਨ ਦਿੰਨੀ ਆ, ਜਿਸ ਬੱਚੇ ਨੇ ਸੁਸਾਈਡ ਕੀਤਾ ਹੈ, ਉਸ ਕੇਸ ਦੀ ਪੂਰੀ ਡੀਪਲੀ ਇਨਵੈਸਟੀਗੇਸ਼ਨ ਹੋਏਗੀ। ਹੋਰ ਜੇ ਅੱਜ ਸਾਡੀ ਬੱਚੀਆਂ ਭਟਕ ਰਹੀਆਂ ਨੇ, ਜੇ ਏਦਾਂ ਦੇ ਕੰਮ ਵੱਲ ਜਾ ਰਹੀਆਂ ਨੇ, ਉਹਨਾਂ ਨੂੰ ਵੀ ਪੰਜਾਬ ਸਟੇਟ ਵਿਮਨ ਕਮਿਸ਼ਨ ਰੋਕ ਲਗਾਏਗਾ ਔਰ ਸਾਡੀ ਬੜੀ ਪੈਨੀ ਨਜ਼ਰ ਰਹੇਗੀ, ਸਖਤ ਤੋਂ ਸਖਤ ਕਾਰਵਾਈ ਹੋਏਗੀ। ਮੈਂ ਆਪਣੇ ਯੂਥ ਨੂੰ ਖਰਾਬ ਨਹੀਂ ਹੋਣ ਦਾਂਗੀ।
ਅੰਤ ਵਿੱਚ ਮੇਰੀ ਇੱਕ ਰਿਕੁਐਸਟ ਹੈ, ਉਮੀਦ ਕਰਦੀ ਹਾਂ ਉਸ ਰਿਕੁਐਸਟ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ। माननीय प्रधानमंत्री जी, मेरी आपको प्रार्थना है कि हमारे भारत देश में जितने भी कमीशन जुड़े हुए हैं, उन कमीशंस को आप होम के साथ एसोसिएट कीजिए। जब तक जितने भी भारत में ह्यूमन राइट्स हो, एससी कमीशन हो, वुमेन कमीशन हो, एनआरआई कमीशन हो, जितने कमीशन होम के साथ, भारत सरकार की होम मिनिस्ट्री के साथ एसोसिएट नहीं होंगे, स्ट्रॉन्ग लॉ नहीं आएंगे, अमेंडमेंट्स नहीं होंगी, तब तक हमारे जो 50% वोट हमारी विमेंस का है, औरत का वजूद ही सेट नहीं हो पाएगा। पिछले दिनों मैं अपने भारत के माननीय होम मिनिस्टर जी से मिलके भी आई। मैंने उनसे यही रिक्वेस्ट भी की थी कि आप हमारी कमीशन को एसोसिएट कीजिए होम के साथ, एटलीस्ट महीने में, 2 महीने में एक मीटिंग होनी चाहिए, क्योंकि कमीशन बहुत सारी सजेशंस दे सकता है। मैंने बहुत सारे सुझाव लिखे। हमारे माननीय होम मिनिस्टर अमित शाह जी का मुझे कहना था कि आप कभी भी अपनी रिक्वेस्ट लेके आ सकती हैं, पर शायद रिक्वेस्ट, मुझे तो लॉ में अमेंडमेंट्स चाहिए, हमारे जो बिल पेंडिंग पड़े हुए हैं, मुझे उनमें चाहिए कि वो पास हो, क्योंकि हमारी स्टेट में होम हमारे चीफ मिनिस्टर के पास है और चीफ मिनिस्टर साहब के साथ हमारी कमीशन की स्ट्रॉन्ग बॉन्डिंग है, इसीलिए कमीशन एक अच्छा काम कर रहा है। हमारे पंजाब के डीजीपी के साथ स्ट्रॉन्ग बॉन्डिंग है, इसीलिए कमीशन काम कर रहा है। तो उम्मीद करती हूँ प्रधानमंत्री जी, आप मेरे इस सुझाव पे गौर करेंगे। Thank you, thank you, ਧੰਨਵਾਦ ਸਾਰੀ ਪੰਜਾਬ ਦੀ ਜਨਤਾ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਆਪਣਾ ਧਿਆਨ ਰੱਖੋਗੇ। ਆਉਣ ਵਾਲੇ ਸਮੇਂ 'ਚ ਸਾਰੇ ਕੋਵਿਡ ਨੂੰ ਲੈ ਕੇ ਥੋੜੇ ਜਿਹੇ ਹੁਣ ਫੇਰ ਕੇਅਰਲੈਸ ਹੋ ਗਏ ਨੇ। ਮੈਂ ਵੀ ਵਿੱਚ ਆ, ਮੈਂ ਧਿਆਨ ਰੱਖ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਧਿਆਨ ਰੱਖੋਗੇ। ਗੁਰੂ ਦੀ ਬਾਣੀ ਕਹਿੰਦੀ ਹੈ, ਸਰਬੱਤ ਦਾ ਭਲਾ ਮੰਗ, ਉਸੇ ਤਰ੍ਹਾਂ ਕਰਮ ਕਰੀ ਜਾ। ਜਿਹੜਾ ਸਰਬੱਤ ਦਾ ਭਲਾ ਮੰਗਦਾ ਹੈ, ਉਹ ਹਮੇਸ਼ਾ ਉਹਦਾ ਕਰਮਾ ਉਹਨੂੰ ਰਿਵਰਟ ਕਰਦਾ ਹੈ। Thank you, ਜੈ ਹਿੰਦ। Good morning everyone. ਉਮੀਦ ਕਰਦੀ ਹਾਂ ਤੁਸੀਂ ਹਮੇਸ਼ਾ ਦੀ ਤਰ੍ਹਾਂ ਆਪਣਾ ਸੰਡੇ ਇੰਜੋਏ ਕਰ ਰਹੇ ਹੋਵੋਗੇ। ਕਰਨਾ ਵੀ ਚਾਹੀਦਾ, ਜੋ ਕਿ ਮੈਂ ਹਰ ਵਾਰ ਕਹਿੰਦੀ ਹਾਂ। ਮੈਂ ਛੁੱਟੀ ਤੇ ਸੀ, ਵਾਪਸ ਬੈਕ ਟੂ ਪਵੇਲੀਅਨ, ਆਪਣੇ ਆਫਿਸ ਵਿੱਚ। ਕੱਲ ਰਾਤੀ ਲੇਟ ਨਾਈਟ ਚੰਡੀਗੜ੍ਹ ਪਹੁੰਚੀ ਹਾਂ ਤੇ ਐਜ਼ ਡਿਸਾਈਡਡ ਸੀ ਕਿ ਸਵੇਰੇ ਆਫਿਸ ਜੁਆਇਨ ਕਰਨਾ ਹੈ, ਸੰਡੇ ਵੇ ਕੰਮ ਕਰਨਾ ਹੈ, ਬਹੁਤ ਸਾਰਾ ਕੰਮ ਪੈਂਡਿੰਗ ਪਿਆ ਹੋਇਆ ਹੈ। ਇੱਕ ਸਭ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਕਰਨੀ ਹੈ, ਮੇਰਾ ਜਿਹੜਾ ਆਫੀਸ਼ੀਅਲ WhatsApp number ਹੈ, 9000 WhatsApp ਆਏ ਪਏ ਨੇ। ਤੁਹਾਨੂੰ ਵੀ ਪਤਾ ਕਿੰਨਾ ਔਖਾ ਹੋਏਗਾ ਇਹਨਾਂ ਨੂੰ ਪੜ੍ਹਨਾ, ਜਿਹਦੇ ਚੋਂ ਮੈਕਸਿਮਮ ਮੈਸੇਜ ਨੇ ਜਿਹੜੇ ਹਾਈ ਹੈਲੋ, ਹਾਈ ਹੈਲੋ। ਮੈਂ ਤੁਹਾਡੇ ਪਿਆਰ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਮੈਸੇਜ, ਆਪਣੀ ਬੈਸਟ ਵਿਸ਼ਿਜ਼ ਭੇਜਦੇ ਹੋ, ਪਰ ਮੇਰਾ ਇਹ ਮੰਨਣਾ ਕਿਤੇ ਨਾ ਕਿਤੇ, ਸੌਰੀ, ਇੱਕ ਮੈਸੇਜ ਦੇ ਪਿੱਛੇ ਕਿਸੇ ਨਾ ਕਿਸੇ ਜ਼ਰੂਰਤਮੰਦ ਦੀ ਕੰਪਲੇਂਟ ਪਿੱਛੇ ਜਾ ਰਹੀ ਹੈ, ਕਿਸੇ ਜ਼ਰੂਰਤਮੰਦ ਦੀ ਨੀਡ ਪਿੱਛੇ ਜਾ ਰਹੀ ਹੈ। ਮੇਰੀ ਬੜੀ ਹੰਬਲ ਰਿਕੁਐਸਟ ਹੈ। ਉਸੇ ਤਰ੍ਹਾਂ ਹੀ ਅੱਜ ਮੇਰੇ ਪ੍ਰਾਈਵੇਟ ਸੈਕਟਰੀ ਨੇ ਮੈਨੂੰ ਦੱਸਿਆ ਹੈ ਕਿ ਮੇਲ ਵਿੱਚ ਵੀ ਬਹੁਤ ਸਾਰੀਆਂ ਮੇਲ ਹਾਈ ਹੈਲੋ ਵਾਲੀਆਂ ਆਈਆਂ ਹੋਈਆਂ ਨੇ। ਸਾਡੀਆਂ ਦੋਨੋਂ ਮੇਲ ਇਸ ਟਾਈਮ ਬਲੌਕ ਹੋਈਆਂ ਪਈਆਂ ਨੇ, ਲੋਕੀ ਮੈਸੇਜ ਕਰ ਰਹੇ ਨੇ, ਮੇਲ ਨਹੀਂ ਰਿਸੀਵ ਹੋ ਰਹੀ। ਤੇ ਪਲੀਜ਼, ਮੇਰੀ ਬੜੀ ਤੁਹਾਨੂੰ ਹੰਬਲ ਰਿਕੁਐਸਟ ਹੈ, ਮੈਂ ਤੁਹਾਡੀਆਂ ਸ਼ੁਭ ਕਾਮਨਾਵਾਂ, ਮੈਂ ਆਪਣਾ ਕਰਮ ਕਰ ਰਹੀ ਹਾਂ, ਜਿਹੜੀ ਮੇਰੀ ਦੁਆ ਹੈ ਉਹ ਤੁਸੀਂ ਸਭ ਲੋਕ ਹੋ ਜਿਹੜੇ ਮੇਰੇ ਨਾਲ ਸੋਸ਼ਲ ਮੀਡੀਆ ਤੇ ਕਿਸੇ ਵੀ ਚੀਜ਼ ਨੂੰ ਲੈ ਕੇ ਅਵੇਅਰਨੈਸ ਲਈ ਆਨੀ ਹਾਂ, ਤੁਸੀਂ ਜੁੜੇ ਹੁੰਦੇ ਹੋ, ਤੁਸੀਂ ਉਹਨੂੰ ਅੱਗੇ ਲੈ ਕੇ ਜਾਂਦੇ ਹੋ। ਤੇ ਮੈਂ ਉਹਦੇ ਲਈ ਤੁਹਾਡੇ ਉਸ ਇੰਨੇ ਸਾਰੇ ਪਿਆਰ ਲਈ ਸ਼ੁਕਰੀਆ ਬੋਲਦੀ ਹਾਂ। ਹੁਣ ਅੱਜ ਮੈਂ ਬਹੁਤ ਹੀ ਦੋ ਸੈਂਸਿਟਿਵ ਮੁੱਦੇ ਤੇ ਤੁਹਾਡੇ ਸਭ ਦੇ ਨਾਲ ਰੂਬਰੂ ਹੋਣ ਆਈ ਹਾਂ। ਇੱਕ ਬਜ਼ੁਰਗਾਂ ਦਾ, ਪਿੱਛੇ ਇੱਕ ਹੋਰ ਮੈਟਰ ਮਾਤਾ ਜੀ ਦਾ ਸੋਸ਼ਲ ਮੀਡੀਆ ਨੇ ਵਾਇਰਲ ਕੀਤਾ, ਵੀਡੀਓ ਵਾਇਰਲ ਕੀਤਾ। ਮਕਸਦ ਸੋਸ਼ਲ ਮੀਡੀਆ ਦਾ ਇਹੋ ਹੁੰਦਾ, ਅਵੇਅਰਨੈਸ, ਅਵੇਅਰਨੈਸ, ਅਵੇਅਰਨੈਸ। ਆਪਾਂ ਵੀ, ਕਿਉਂਕਿ ਮੇਰੀ ਪੂਰੀ ਟੀਮ ਸੋਸ਼ਲ ਮੀਡੀਆ ਨੂੰ, ਸਾਡੀ ਅੱਜਕੱਲ ਮੀਡੀਆ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ, ਪਰ ਇੱਕ ਅਪੀਲ ਵੀ ਹੈ ਉਹਦੇ ਨਾਲ, ਤੁਸੀਂ ਬਜ਼ੁਰਗਾਂ ਦੇ ਵੀਡੀਓ ਵਾਇਰਲ ਕਰਦੇ ਹੋ, ਸਮਾਜ ਦਾ ਉਹ ਰੂਪ ਸਾਡੀ ਜਨਰੇਸ਼ਨ ਨੂੰ ਦਿਖਾਉਣ ਵਾਸਤੇ, ਉਹਦੇ ਨਾਲ ਨਾਲ ਜਿਹੜੇ ਇਹਦੇ ਪਿੱਛੇ ਰੂਟ ਕਾਜ਼ ਹੈ ਔਰ ਜਿਹੜੇ ਉਹਨਾਂ ਦੀ ਫੈਮਿਲੀ ਮੈਂਬਰਸ ਜੁੜੇ ਹੋਏ ਨੇ, ਉਹਨਾਂ ਦਾ ਵੀ ਇੱਕ ਰੂਪ ਸਮਾਜ ਨੂੰ ਦਿਖਾਓ, ਜਿਹਦੇ ਨਾਲ ਥੋੜਾ ਤੇ ਮਹਿਸੂਸ ਹੋਏ। ਤੇ ਬਹੁਤ ਸਾਰੇ, ਦੇਖੋ, ਹਰ ਜਗ੍ਹਾ ਮੈਂ ਵੀ ਨਹੀਂ ਪਹੁੰਚ ਸਕਦੀ। ਇਸ ਕੁਝ ਜਿੱਥੇ ਪ੍ਰਾਪਰਟੀ ਦੇ ਮੈਟਰ ਨੇ, ਉਹ ਸਿਵਲ ਕੋਰਟ ਦੇ ਮੈਟਰ ਨੇ, ਉੱਥੇ ਕਮਿਸ਼ਨ ਲਈ, ਕਮਿਸ਼ਨ ਰਸਤਾ ਬਣਾ ਸਕਦਾ ਹੈ, ਰਸਤਾ ਦਿਖਾ ਸਕਦਾ ਹੈ, ਪਰ ਕਿਤੇ ਨਾ ਕਿਤੇ ਕੋਰਟਾਂ 'ਚ ਮੈਟਰ ਲੰਬੇ ਪੈ ਜਾਂਦੇ ਨੇ। ਦੂਸਰਾ, ਔਰਤ ਹੀ ਔਰਤ ਨਾਲ ਜਦ ਤੱਕ ਪਿਆਰ ਨਹੀਂ ਕਰੇਗੀ, ਔਰਤ ਹੀ ਔਰਤ ਦਾ ਸਨਮਾਨ ਨਹੀਂ ਕਰੇਗੀ, ਇਹ ਮਸਲੇ ਵੱਧਦੇ ਜਾਣਗੇ। ਜਿਹੜਾ ਮਰਦ ਹੈ, ਉਹ ਇਹਨਾਂ ਚੱਕਰਾਂ 'ਚ ਪਿਸਦਾ ਜਾਏਗਾ, ਜਿਹਦੀ ਇਮੋਸ਼ਨਸ ਨੂੰ ਕੋਈ ਸਮਝ ਹੀ ਨਹੀਂ ਪਾਉਂਦਾ। ਕਿਤੇ ਨਾ ਕਿਤੇ ਜੇ ਮੇਰੀ ਉਮਰ ਦੇ ਪੇਰੈਂਟਸ ਆਪਣੇ ਆਪਣੇ ਬਜ਼ੁਰਗਾਂ ਦੇ ਨਾਲ ਮਿਸਬਿਹੇਵ ਕਰ ਰਹੇ ਹੋਣਗੇ, ਉਹਨਾਂ ਦੀ ਜਿਹੜੀ ਅੱਗੇ ਸਾਡੇ ਬੱਚੇ ਨੇ, ਜਨਰੇਸ਼ਨ ਹੈ, ਆਪਣੇ ਪੇਰੈਂਟਸ ਨੂੰ ਦੇਖ ਰਹੀ ਹੋਏਗੀ ਤੇ ਕਰਮਾਂ ਦਾ ਫਲ ਕਿਤੇ ਨਾ ਕਿਤੇ ਰਿਟਰਨ ਹੋ ਕੇ ਆਂਦਾ ਹੈ। ਪੇਰੈਂਟਸ ਨੂੰ ਵੀ, ਆਪਣੇ ਬਜ਼ੁਰਗਾਂ ਨੂੰ ਵੀ ਇੱਕ ਮੈਸੇਜ ਦਾਂਗੀ, ਤੁਸੀਂ ਆਪਣੀ ਨੂੰਹਾਂ 'ਚ, ਆਪਣੇ ਪੁੱਤਰਾਂ 'ਚ ਸਮੇਂ ਦੇ ਨਾਲ ਤੁਸੀਂ ਪਾਰਸ਼ਲ ਹੋ ਜਾਂਦੇ ਹੋ ਜਦੋਂ ਇਹ ਹਾਲਾਤ ਬਣਨ ਲੱਗ ਜਾਂਦੇ ਨੇ। ਐਟਲੀਸਟ ਆਪਣੇ ਆਪ ਨਾਲ ਪਿਆਰ ਕਰੋ, ਇਹ ਹਾਲਾਤ ਨਾ ਬਣਨ ਦਿਓ ਕਿ ਸਾਨੂੰ, ਤੁਸੀਂ ਆਪਣੇ ਆਪ ਨਾਲ ਹੀ, ਆਪਣੇ ਹੱਕਾਂ ਲਈ ਪ੍ਰਤੀ ਨਹੀਂ ਸਚੇਤ ਹੈਗੇ। ਜਿਹੜਾ ਬਾਕੀ ਹੋਰ ਬਜ਼ੁਰਗਾਂ ਦੀਆਂ ਫਿਰ ਵੀ ਜੈਨੂਅਨ ਪ੍ਰੋਬਲਮਸ ਹੈਗੀਆਂ ਨੇ, ਲੋਕਲ ਐਡਮਿਨਿਸਟ੍ਰੇਸ਼ਨ ਦੇ ਅੰਡਰ ਡਿਪਟੀ ਕਮਿਸ਼ਨਰ ਨੂੰ ਤੁਸੀਂ ਮਿਲ ਸਕਦੇ ਹੋ। ਕਿਤੇ ਤੁਹਾਨੂੰ ਪ੍ਰੋਬਲਮ ਆਂਦੀ ਹੈ, ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਮੀਡੀਆ ਤੱਕ ਪਹੁੰਚੋ, ਮੀਡੀਆ ਮੇਰੇ ਤੱਕ ਲੈ ਕੇ ਆਂਦੀ ਹੈ। ਕਈ ਵਾਰੀ ਸਾਨੂੰ ਸਮਾਜ ਵਿੱਚ, ਪੰਜਾਬ ਵਿੱਚ ਪਤਾ ਨਹੀਂ ਲੱਗ ਪਾਉਂਦਾ ਕਿਹੜੇ ਜ਼ਿਲ੍ਹੇ 'ਚ ਕੀ ਕੀ ਹੋ ਰਿਹਾ।
ਉਮੀਦ ਕਰਦੀ ਹਾਂ ਮੇਰੀ ਇਸ ਅਪੀਲ ਤੇ ਸਾਰੇ ਸਾਡੇ ਜਿੰਨੇ ਯੰਗਸਟਰ ਨੇ ਗੌਰ ਕਰਨਗੇ, ਆਪਣੇ ਬਜ਼ੁਰਗਾਂ ਦਾ ਸਨਮਾਨ ਕਰਨਗੇ। ਪਰਿਵਾਰਾਂ ਨਾਲ ਪਿਆਰ ਕਰੋ, ਇਹ ਤੁਹਾਡਾ ਕਰਮ ਹੈ। ਜੇ ਤੁਸੀਂ ਮੰਦਿਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਕਿਸੇ ਵੀ ਧਾਰਮਿਕ ਸਥਲ ਤੇ ਜਾਂਦੇ ਹੋ, ਕਿਸੇ ਵੀ ਗੁਰੂ ਨੂੰ ਮੰਨਦੇ ਹੋ, ਕਿਸੇ ਵੀ ਰੱਬ ਨੂੰ ਮੰਨਦੇ ਹੋ, ਉਹ ਇਹੋ ਹੀ ਸਿਖਾਉਂਦੇ ਨੇ ਕਿ ਕਰਮ ਕਰ, ਕਰਮ ਕਰ। ਤੇ ਸਾਡਾ ਕਰਮ ਇਹੋ ਹੀ ਹੈ ਕਿ ਜਿਹੜੇ ਸਾਨੂੰ ਇਸ ਦੁਨੀਆ 'ਚ ਲੈ ਕੇ ਆਏ ਨੇ, ਆਪਾਂ ਆਪਣੇ ਪੇਰੈਂਟਸ ਦਾ ਸਨਮਾਨ ਕਰੀਏ। ਏਜ ਦੇ ਨਾਲ ਪੇਰੈਂਟਸ ਜਿੱਦੀ ਬਣ ਜਾਂਦੇ ਨੇ, ਬੱਚਿਆਂ ਵਾਂਗੂ ਜਿੱਦ ਕਰਨ ਲੱਗ ਜਾਂਦੇ ਨੇ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਜਿਹੜੇ ਘਰ ਦੇ ਦੋ ਮੇਲ, ਮੇਲ ਤੇ ਫੀਮੇਲ ਜਿਹੜੇ ਮੇਨ, ਉਹਨਾਂ ਦੀ ਪੂਰੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਚੀਜ਼ਾਂ ਨੂੰ ਬੈਲੈਂਸ ਕਰੀਏ। ਉਸੇ ਤਰ੍ਹਾਂ ਬੇਟੀਆਂ ਨੂੰ ਵੀ ਕਹਾਂਗੀ ਕਿ ਤੁਸੀਂ ਪਰਾਏ ਘਰ ਜਾ ਕੇ ਇੱਕ ਅਗਲੇ ਘਰ ਦੀ ਦੁਨੀਆ ਨੂੰ ਸਜਾ ਰਹੀਆਂ ਹੋ, ਤੇ ਆਪਣੇ ਭਰਾਵਾਂ ਦਾ ਘਰ ਆਪਣੇ ਪੇਰੈਂਟਸ ਦੇ ਨਾਲ ਸਭ ਕੁਝ ਬੈਲੈਂਸ ਕਰਕੇ। ਮੇਰੀ ਅੱਜਕੱਲ ਬੱਚੀਆਂ ਬਹੁਤ ਸਮਝਦਾਰ ਹੋ ਗਈਆਂ ਨੇ, ਰੱਖੋ ਆਪਣੇ ਪੇਰੈਂਟਸ ਨੂੰ ਵੀ, ਜਿੱਥੇ ਪੇਰੈਂਟਸ ਗਲਤ ਨੇ ਪੇਰੈਂਟਸ ਨੂੰ ਟੋਕੋ, ਜਿੱਥੇ ਤੁਹਾਡੇ ਭਰਾ ਭਰਜਾਈ ਗਲਤ ਨੇ ਉਹਨਾਂ ਨੂੰ ਟੋਕੋ, ਜਿੱਥੇ ਭੈਣਾਂ ਗਲਤ ਕਰ ਰਹੀਆਂ ਨੇ ਭਰਾ ਬੈਲੈਂਸ ਕਰਕੇ ਰੱਖਣ। ਤੇ ਇਹ ਛੋਟੀ ਛੋਟੀ ਚੀਜ਼ਾਂ ਕਰਨ ਨਾਲ ਜੋ ਵੀ ਅਲਟੀਮੇਟਲੀ ਪੇਰੈਂਟਸ ਨੇ ਛੋੜ ਕੇ ਜਾਣਾ, ਉਹ ਸਾਡੀ ਆਉਣ ਵਾਲੀ ਜਨਰੇਸ਼ਨ ਬੱਚਿਆਂ ਦਾ ਹੀ ਹੈ। ਸਿਰਫ ਜ਼ਰੂਰਤ ਹੈ ਪਿਆਰ ਦੇਣ ਦੀ ਤੇ ਸਨਮਾਨ ਦੇਣ ਦੀ। ਉਮੀਦ ਕਰਦੀ ਹਾਂ ਮੇਰੀ ਇਸ ਅਪੀਲ ਤੇ ਮੀਡੀਆ ਵੀ ਗੌਰ ਕਰੇਗੀ, ਤੁਸੀਂ ਸਾਰੇ ਗੌਰ ਕਰੋਗੇ। ਤੇ ਦੂਸਰਾ ਇੱਕ ਬੜਾ ਹੀ ਸੰਜੀਦਾ ਮੁੱਦਾ, ਜਦੋਂ 2018 ਵਿੱਚ ਮੈਂ ਵੂਮਨ ਕਮਿਸ਼ਨ ਜੁਆਇਨ ਕੀਤਾ ਸੀ, 6 ਮਹੀਨੇ ਤੇ ਸਿਸਟਮ ਨੂੰ ਸਮਝਣ ਵਿੱਚ ਲੱਗ ਜਾਂਦੇ ਨੇ, ਤੁਸੀਂ ਇਸ ਚੀਜ਼ ਨੂੰ ਸਮਝਦੇ ਹੋਵੋਗੇ, ਉਹ ਵੀ ਕਮਿਸ਼ਨ ਜਿਹੋ ਜਿਹਾ ਪਾਰਟ। ਉਸ ਤੋਂ ਬਾਅਦ ਮੇਰੇ ਕੋਲ NRI ਲੜਕੀਆਂ ਦੇ ਬਹੁਤ ਸਾਰੇ ਗਰੁੱਪਸ ਆਏ। ਮੈਨੂੰ ਬਹੁਤ ਹੀ ਉਦੋਂ ਇਹ ਮੇਰੇ ਦਿਲ ਨੂੰ ਤੋੜ ਕੇ ਗਿਆ। ਐਮਫਿਲ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਬਹੁਤ ਹਾਈ ਕੁਆਲੀਫਾਈਡ ਲੜਕੀਆਂ ਜਿਹੜੇ ਮੁੰਡਿਆਂ ਦੁਆਰਾ ਛੱਡ ਦਿੱਤੀਆਂ ਗਈਆਂ। ਜੋ ਮੈਨੂੰ ਰਿਪੋਰਟਸ ਮਿਲੀਆਂ, 30,000 ਤੋਂ ਅਬਵ ਲੜਕੀਆਂ ਇੱਥੇ ਇਸ ਟਾਈਮ, ਜੋ ਕਿ ਬਹੁਤ ਸਾਲੋਂ ਬਰ ਸਾਲੋਂ ਇਹ ਲੜਕੀਆਂ ਬੈਠੀਆਂ ਹੋਈਆਂ ਨੇ, ਮੁੰਡੇ ਫਰਾਡ ਕਰਕੇ ਭੱਜ ਗਏ। ਮੈਂ ਮਸਲਾ ਲੈ ਕੇ ਆਪਣੀ ਸਟੇਟ ਦੇ ਮੁਖੀ ਨੂੰ ਵੀ ਮਿਲੀ, ਉਹਨਾਂ ਨੇ ਵੀ ਮੈਨੂੰ ਪੂਰਾ ਆਸ਼ਵਾਸਨ ਦਿੱਤਾ, ਪਰ ਜਿਹੜੇ ਕੁਝ ਕਾਨੂੰਨ ਬਣਨ ਵਾਲੇ ਸੀ ਉਹ ਭਾਰਤ ਸਰਕਾਰ ਦੇ ਅੰਡਰ ਸੀ। ਉਨ ਦਿਨੋਂ ਸੁਸ਼ਮਾ ਸਵਰਾਜ ਜੀ ਵਿਦੇਸ਼ ਮੰਤਰੀ ਸਨ, ਮੇਰੀ ਉਹ ਬਹੁਤ ਅੱਛੇ ਫਰੈਂਡ ਵੀ ਸਨ, ਮੈਂ ਅੱਜ ਤੱਕ ਉਹਨਾਂ ਦੀ ਬਹੁਤ ਰਿਸਪੈਕਟ ਕਰਨੀ ਆ। ਮੇਰੇ ਬਹੁਤ ਸਾਲਾਂ ਦੀ ਉਹਨਾਂ ਨਾਲ ਦੋਸਤੀ ਸੀ। ਮੈਂ ਮਿਲਣ ਗਈ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਗਲੇ ਲਗਾਇਆ ਔਰ ਇੱਕ ਆਸ਼ਵਾਸਨ ਦਿੱਤਾ ਕਿ ਜ਼ਰੂਰ ਇਹਦੇ ਤੇ ਕੁਝ ਆਪਾਂ ਕੜੇ ਨਿਯਮ ਬਣਾਵਾਂਗੇ, ਕੜੇ ਕਾਨੂੰਨ ਬਣਾਵਾਂਗੇ। ਪਰ ਸਮੇਂ ਦੀ ਗਤੀ ਨੂੰ ਕੋਈ ਨਹੀਂ ਟਾਲ ਸਕਿਆ। ਸ਼ਾਇਦ ਥੋੜੇ ਸਮੇਂ ਬਾਅਦ ਹੀ ਉਹ ਇਸ ਦੁਨੀਆ 'ਚ ਨਹੀਂ ਰਹੇ, ਕਿਉਂਕਿ ਇਹ ਇੱਕ ਲੈਂਥੀ ਪ੍ਰੋਸੈਸ ਸੀ। ਲਾਅ ਮਿਨਿਸਟਰ, ਪ੍ਰਧਾਨ ਮੰਤਰੀ, ਹੋਮ ਮਿਨਿਸਟਰੀ ਨੂੰ ਲੈ ਕੇ ਨਾਲ ਕਾਨੂੰਨ ਬਣਨੇ ਸੀ, ਇਹਦੇ ਤੇ ਬਹੁਤ ਸਾਰੇ ਕੰਮ ਦੀ ਜ਼ਰੂਰਤ ਸੀ।
ਚਲੋ, ਟਾਈਮ ਟੂ ਟਾਈਮ ਮੇਰਾ ਇੱਕ ਇਹਦੇ ਤੇ ਮਿਸ਼ਨ ਵੀ ਚੱਲ ਰਿਹਾ ਹੈ, ਕਿਉਂਕਿ ਜਿਹੜੀ ਸਾਡੀ NRI ਕੁੜੀਆਂ ਨੇ, ਬਹੁਤ ਦੁਖੀ ਨੇ, ਬੱਚੀਆਂ ਲਾਈਫ ਵਿੱਚ ਮੂਵ ਨਹੀਂ ਕਰ ਪਾ ਰਹੀਆਂ, ਨਾ ਉਹਨਾਂ ਨੂੰ ਡਾਈਵੋਰਸ ਮਿਲ ਰਿਹਾ ਹੈ, ਅਲਟੀਮੇਟਲੀ ਹਰਾਸਮੈਂਟ ਹੋ ਰਹੀ ਹੈ। ਉਹਨਾਂ ਬੱਚੀਆਂ ਨੂੰ ਲੈ ਕੇ ਮੇਰੇ ਦਿਲ ਵਿੱਚ ਇੱਕ ਦਰਦ ਹੈ, ਪਰ ਮੈਂ ਆਪਣੇ ਸਮਾਜ ਦੇ ਯੂਥ ਲਈ ਜਦ ਤੱਕ ਇਸ ਚੇਅਰ ਤੇ ਬੈਠੀ ਹਾਂ, ਮੈਂ ਆਪਣੇ ਯੂਥ ਲਈ ਕੰਮ ਕਰਦੀ ਰਹਾਂਗੀ। ਹੋਰ ਤੁਹਾਨੂੰ ਆਪਣੀ NRI ਬੱਚੀਆਂ ਦੀ ਆਉਣ ਵਾਲੇ ਸਮੇਂ 'ਚ ਇੱਕ ਇਹੋ ਜਿਹੀ ਤਸਵੀਰ ਦਿਖਾਵਾਂਗੀ ਕਿ ਸ਼ਾਇਦ ਮੇਰਾ ਪੰਜਾਬ ਬਾਹਰ ਬੱਚਿਆਂ ਦੇ ਵਿਆਹ ਕਰਨ ਤੋਂ ਪਹਿਲਾਂ ਇੱਕ ਸੋਚ ਜ਼ਰੂਰ ਸੋਚੇਗਾ। ਉਹ ਤਸਵੀਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦਿਖਾਵਾਂਗੀ। ਦੂਸਰਾ, ਸੋਸ਼ਲ ਮੀਡੀਆ ਤੇ ਹੁਣ ਇੱਕ ਵੀਡੀਓ ਵਾਇਰਲ ਹੋਇਆ, ਦੇਖਿਆ। ਮੇਰੇ ਕੋਲ ਵੀ ਬਹੁਤ ਸਾਰੀਆਂ ਕੰਪਲੇਂਟਸ ਆ ਗਈਆਂ ਨੇ ਕਿ ਲੜਕੀਆਂ ਨੇ ਫਰਾਡ ਕੀਤਾ। ਇੱਕ ਬਰਨਾਲੇ 'ਚ ਇੱਕ ਬੱਚੇ ਨੇ ਸੁਸਾਈਡ ਕਰ ਲਿਆ। ਦੇਖੋ, ਕਾਨੂੰਨ ਤੋਂ ਉੱਪਰ ਕੁਝ ਵੀ ਨਹੀਂ ਹੈਗਾ ਇਸ ਦੁਨੀਆ 'ਚ। ਮੈਂ ਕੱਲ 2:30 ਵਜੇ ਬਰਨਾਲਾ ਉਸ ਬੱਚੇ ਦੀ ਮਦਰ ਨੂੰ ਮਿਲਣ ਜਾਵਾਂਗੀ ਜਿਨਨੇ ਸੁਸਾਈਡ ਕੀਤਾ ਹੈ। ਔਰ ਇਸ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਹੋਏਗੀ, ਕਿਉਂਕਿ ਮੇਰੇ ਕੋਲ ਵੀ ਬਹੁਤ ਸਾਰੀਆਂ ਕੰਪਲੇਂਟਸ ਆ ਗਈਆਂ ਨੇ ਕਿ ਲੜਕੀਆਂ ਨੇ ਜਿਨ੍ਹਾਂ ਨੇ ਆਈਲੈਟਸ ਕੀਤਾ ਹੋਇਆ ਸੀ ਕਲੀਅਰ, ਪੇਰੈਂਟਸ ਨੇ ਇੱਧਰ ਰਿਸ਼ਤੇ ਕੀਤੇ, ਉੱਧਰ ਜਾ ਕੇ ਫੋਨ ਨਹੀਂ ਚੁੱਕ ਰਹੀਆਂ, ਮੈਸੇਜ ਦਾ ਜਵਾਬ ਨਹੀਂ ਦੇ ਰਹੀਆਂ। ਪੇਰੈਂਟਸ ਦੀ ਸ਼ਿਕਾਇਤ ਸੀ, ਮੁੰਡਿਆਂ ਦੀ ਸ਼ਿਕਾਇਤ ਹੈ ਸਾਡੇ ਨਾਲ ਚੀਟ ਕੀਤਾ। ਰਹੀ ਬਰਨਾਲੇ ਵਾਲੇ ਕੇਸ ਵਿੱਚ, ਜੇ ਇਸ ਕੇਸ ਦੀ ਮੈਂ ਪੂਰੀ ਇਨਵੈਸਟੀਗੇਸ਼ਨ ਕਰਵਾਵਾਂਗੀ, ਹੁਣ ਮੇਰਾ ਸਪੈਸ਼ਲ ਧਿਆਨ ਰਹੇਗਾ, ਕਿਉਂਕਿ ਜੇ ਇਹ ਹੁਣ ਕੁਝ ਨੰਬਰ ਸੀ ਨੇ, ਇਹਨਾਂ ਨੂੰ ਮੈਂ ਹਜ਼ਾਰਾਂ ਔਰ ਸੌਆਂ ਵਿੱਚ ਬਿਲਕੁਲ ਬਦਲਣ ਨਹੀਂ ਦਾਂਗੀ। ਇਹਦੇ ਤੇ ਆਪਾਂ ਪਕੜ ਬਣਾ ਕੇ ਰਹਾਂਗੇ। ਮੇਰਾ ਯੂਥ ਪੰਜਾਬ ਦਾ ਮੈਂ ਇਸ ਤਰ੍ਹਾਂ ਰੁਲਣ ਨਹੀਂ ਦਾਂਗੀ ਜਦ ਤੱਕ ਮੈਂ ਇਸ ਚੇਅਰ ਤੇ ਬੈਠੀ ਹਾਂ। ਹੋਰ ਇਸ ਇਨਵੈਸਟੀਗੇਸ਼ਨ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਤੇ ਖਿਲਾਫ ਕੜੀ ਕਾਰਵਾਈ ਹੋਏਗੀ। ਇਹ ਮੇਰਾ ਵਾਅਦਾ ਹੈ ਪੰਜਾਬ ਦੇ ਯੂਥ ਨੂੰ। ਔਰ ਮੈਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਮਾਨਨੀਯ ਪ੍ਰਾਈਮ ਮਿਨਿਸਟਰ ਨਾਲ ਵੀ ਜ਼ਰੂਰ ਗੱਲ ਕਰਾਂਗੀ ਇਸ ਬਾਰੇ ਵਿੱਚ। ਕੈਨੇਡਾ ਦੇ ਕੀ, ਹੋਰ ਵੀ ਕੰਟਰੀਜ਼ ਦੇ ਪ੍ਰਾਈਮ ਮਿਨਿਸਟਰਸ ਨਾਲ ਗੱਲ ਕਰਾਂਗੀ। ਜਿੱਥੇ ਸਾਡਾ ਯੂਥ ਹੈ, ਜਿੱਥੇ ਸਾਡੇ ਬੱਚੇ ਜ਼ਿਆਦਾ ਜਾ ਰਹੇ ਨੇ, ਉਸ ਕੰਟਰੀ ਦਾ ਰੈਵਨਿਊ ਜਨਰੇਟ ਕਰ ਰਹੇ ਨੇ, ਉੱਥੇ ਸਾਡੇ ਬੱਚਿਆਂ ਨਾਲ ਕੋਈ ਹਰਾਸਮੈਂਟ ਨਹੀਂ ਹੋਏਗੀ। ਕਾਨੂੰਨ ਸਭ ਲਈ ਬਰਾਬਰ ਹੈ। ਜਦ ਤੱਕ ਆਪਾਂ ਇਕੁਐਲਿਟੀ ਕਾਨੂੰਨ ਵਿੱਚ ਨਹੀਂ ਲਿਆਵਾਂਗੇ, ਚਾਹੇ ਲੜਕੀ ਹੋਏ ਚਾਹੇ ਲੜਕਾ ਹੋਏ, ਤੇ ਇਹ ਪੰਜਾਬ ਕੀ, ਪੂਰੇ ਭਾਰਤ ਦਾ ਸੁਧਾਰ ਨਹੀਂ ਹੋ ਸਕਦਾ। ਤੇ ਮੈਂ ਤੁਹਾਨੂੰ ਆਸ਼ਵਾਸਨ ਦਿੰਨੀ ਆ, ਜਿਸ ਬੱਚੇ ਨੇ ਸੁਸਾਈਡ ਕੀਤਾ ਹੈ, ਉਸ ਕੇਸ ਦੀ ਪੂਰੀ ਡੀਪਲੀ ਇਨਵੈਸਟੀਗੇਸ਼ਨ ਹੋਏਗੀ। ਹੋਰ ਜੇ ਅੱਜ ਸਾਡੀ ਬੱਚੀਆਂ ਭਟਕ ਰਹੀਆਂ ਨੇ, ਜੇ ਏਦਾਂ ਦੇ ਕੰਮ ਵੱਲ ਜਾ ਰਹੀਆਂ ਨੇ, ਉਹਨਾਂ ਨੂੰ ਵੀ ਪੰਜਾਬ ਸਟੇਟ ਵਿਮਨ ਕਮਿਸ਼ਨ ਰੋਕ ਲਗਾਏਗਾ ਔਰ ਸਾਡੀ ਬੜੀ ਪੈਨੀ ਨਜ਼ਰ ਰਹੇਗੀ, ਸਖਤ ਤੋਂ ਸਖਤ ਕਾਰਵਾਈ ਹੋਏਗੀ। ਮੈਂ ਆਪਣੇ ਯੂਥ ਨੂੰ ਖਰਾਬ ਨਹੀਂ ਹੋਣ ਦਾਂਗੀ।
ਅੰਤ ਵਿੱਚ ਮੇਰੀ ਇੱਕ ਰਿਕੁਐਸਟ ਹੈ, ਉਮੀਦ ਕਰਦੀ ਹਾਂ ਉਸ ਰਿਕੁਐਸਟ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ। माननीय प्रधानमंत्री जी, मेरी आपको प्रार्थना है कि हमारे भारत देश में जितने भी कमीशन जुड़े हुए हैं, उन कमीशंस को आप होम के साथ एसोसिएट कीजिए। जब तक जितने भी भारत में ह्यूमन राइट्स हो, एससी कमीशन हो, वुमेन कमीशन हो, एनआरआई कमीशन हो, जितने कमीशन होम के साथ, भारत सरकार की होम मिनिस्ट्री के साथ एसोसिएट नहीं होंगे, स्ट्रॉन्ग लॉ नहीं आएंगे, अमेंडमेंट्स नहीं होंगी, तब तक हमारे जो 50% वोट हमारी विमेंस का है, औरत का वजूद ही सेट नहीं हो पाएगा। पिछले दिनों मैं अपने भारत के माननीय होम मिनिस्टर जी से मिलके भी आई। मैंने उनसे यही रिक्वेस्ट भी की थी कि आप हमारी कमीशन को एसोसिएट कीजिए होम के साथ, एटलीस्ट महीने में, 2 महीने में एक मीटिंग होनी चाहिए, क्योंकि कमीशन बहुत सारी सजेशंस दे सकता है। मैंने बहुत सारे सुझाव लिखे। हमारे माननीय होम मिनिस्टर अमित शाह जी का मुझे कहना था कि आप कभी भी अपनी रिक्वेस्ट लेके आ सकती हैं, पर शायद रिक्वेस्ट, मुझे तो लॉ में अमेंडमेंट्स चाहिए, हमारे जो बिल पेंडिंग पड़े हुए हैं, मुझे उनमें चाहिए कि वो पास हो, क्योंकि हमारी स्टेट में होम हमारे चीफ मिनिस्टर के पास है और चीफ मिनिस्टर साहब के साथ हमारी कमीशन।